ਸਵਰਗੀ ਜਗਦੇਵ ਸਿੰਘ ਜੱਸੋਵਾਲ ਸਾਹਿਬ ਦੀ ਸੋਚ ਸੀ ਇਹ, ਕਿਉਂਕਿ ਅਸੀਂ ਉਹਨਾਂ ਦੀ ਟੀਮ 'ਚ ਬਾਬਾ ਜੀ, ਮੈਂ, ਅਸੀਂ ਕੰਮ ਕਰਦੇ ਰਹੇ ਹਾਂ। ਉਹਨਾਂ ਦੇ ਨਾਲ ਪ੍ਰੋਫੈਸਰ ਮੋਹਨ ਸਿੰਘ ਮੇਲੇ 'ਚ ਬਹੁਤ ਦੇਰ ਕੰਮ ਕੀਤਾ ਤੇ ਉਹਨਾਂ ਨੇ ਸ਼ੁਰੂਆਤ ਕਰਾਇਆ ਸੀ ਸਾਡੇ ਤੋਂ ਵੀ ਯਾਰ ਮੁੰਡਿਆਂ ਦੀ Lohri ਤਾਂ ਹਰੇਕ ਹੀ ਮਨਾਉਂਦਾ, ਤੁਸੀਂ ਕੁੜੀਆਂ ਦੀ Lohri ਮਨਾਉਣੀ ਸ਼ੁਰੂ ਕਰੋ।
ਗੱਲ ਜੋ ਬੱਚਾ ਇਸ ਦੁਨੀਆ ਤੇ ਜਨਮ ਲਿਆ, ਉਸ ਨੂੰ ਜੀ ਆਇਆਂ ਕਹਿਣਾ, ਖੁਸ਼ਾਮਦੀਦ ਕਹਿਣਾ, welcome ਕਹਿਣਾ, ਇਹੀ Lohri ਹੈ। ਉੱਥੇ ਲੜਕੀ ਅਤੇ ਲੜਕੇ 'ਚ ਜਿਹੜਾ ਸਾਡੇ ਪੁਰਾਤਨ ਸਮੇਂ ਦੇ ਵਿੱਚ ਭੇਦਭਾਵ ਪਾਇਆ ਜਾਂਦਾ ਸੀ, ਉਹ ਭੇਦਭਾਵ ਨੂੰ ਖਤਮ ਕਰਨ ਦਾ ਸੁਨੇਹਾ ਦਿੰਦਾ ਮਾਲਵਾ ਸੱਭਿਆਚਾਰਕ ਮੰਚ ਦਾ ਧੀਆਂ ਦਾ Lohri ਮੇਲਾ।
ਇਸ ਮੇਲਿਆਂ ਰਾਹੀਂ ਜਾਗਰਤੀ ਲਿਆਉਣ ਦੀ ਛੋਟਾ ਜਿਹਾ ਉਪਰਾਲਾ ਕੀਤਾ ਸੀ ਬਈ ਨਹੀਂ ਬਈ ਇਹ ਬੇਟੀਆਂ ਕਿਸੇ ਫੀਲਡ 'ਚ ਘੱਟ ਨਹੀਂ ਆ। ਸੋ ਇਸ ਵਾਰੀ ਇੱਕ ਸੌ ਪੱਚੀ ਬੇਟੀਆਂ ਨੂੰ ਜਿਹੜਾ ਵਾ ਸਨਮਾਨ ਕੀਤਾ ਜਾ ਰਿਹਾ ਇਸ ਮੇਲੇ 'ਚ, ਨਵ ਜਨਮੀਆਂ ਬੇਟੀਆਂ ਨੂੰ।
ਸਮੇਂ ਦੀ ਮੰਗ ਵੀ ਆ, ਸਮਾਜ ਦੇ ਵਿੱਚ ਵੀ ਆ, ਕਿਉਂਕਿ ਜੋ ਧੀਆਂ ਨਾਲ ਪਹਿਲਾਂ ਭਰੂਣ ਹੱਤਿਆ ਵਗੈਰਾ, ਧੀਆਂ ਨੂੰ ਚੰਗਾ ਨਹੀਂ ਸਮਝਣਾ, ਬਾਬਾ ਸਾਹਿਬ ਨੇ Lohri ਦੀ ਉਹ ਧੀਆਂ ਦੀ ਬਰਵੀਤ ਪਾ ਕੇ ਬਹੁਤ ਧੀਆਂ ਨੂੰ ਸਟਰੋਂਗ ਸੈਲਫ ਡਿਫੈਂਸ ਕੀਤਾ ਗਾ। ਅਸੀਂ ਸਾਰਿਆਂ ਦਾ, ਲੇਡੀ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। Thank you ਜੀ।
ਆਓ ਰਲ ਮਿਲ Lohri ਮਨਾਈਏ। ਜੀ ਹਾਂ, ਇਹ ਤਾਂ ਤੁਸੀਂ ਬਹੁਤ ਵਾਰ ਸੁਣਿਆ ਹੋਊਗਾ। ਕਿਵੇਂ ਲੱਗੇ ਜੇ ਆਪਾਂ ਐਤਕੀ ਇਹ ਕਹੀਏ, ਆਓ ਰਲ ਮਿਲ ਧੀਆਂ ਦੀ Lohri ਮਨਾਈਏ, ਲੜਕਾ ਅਤੇ ਲੜਕੀ ਦਾ ਭੇਦਭਾਵ, ਮੁੰਡਾ ਅਤੇ ਕੁੜੀ ਦਾ ਫਰਕ ਮਿਟਾਈਏ। ਜੀ ਹਾਂ, ਸ਼ਾਇਦ ਇਹੀ ਸੋਚ ਲੈ ਕੇ ਆਇਆ ਹੈ ਮਾਲਵਾ ਸੱਭਿਆਚਾਰਕ ਮੰਚ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਦਰਜਨਾਂ ਵਾਰ ਉਹ ਅਜਿਹੇ ਮੇਲੇ ਕਰਾ ਚੁੱਕੇ ਆ। ਜੀ ਹਾਂ, ਐਤਕੀ ਅਠਾਈਵਾਂ ਧੀਆਂ ਦਾ Lohri ਮੇਲਾ ਜੋ ਉਹ ਹੋਣ ਜਾ ਰਿਹਾ, ਅਠਾਈਵਾਂ ਧੀਆਂ ਦਾ Lohri ਮੇਲਾ। ਕੀ ਸੋਚ ਹੈ, ਕੀ ਦਿਲ ਦੇ ਭਾਵ ਨੇ ਅਜਿਹੇ ਜਿਹੜੇ ਉਪਰਾਲੇ ਸਮੇਂ-ਸਮੇਂ ਤੇ ਤੁਹਾਡੇ ਵੱਲੋਂ ਹੁੰਦੇ ਰਹਿੰਦੇ ਨੇ?
ਜੀ ਬਿਲਕੁਲ, ਇਹ ਸਵਰਗੀ ਜਗਦੇਵ ਸਿੰਘ ਜੱਸੋਵਾਲ ਸਾਹਿਬ ਦੀ ਸੋਚ ਸੀ ਇਹ, ਕਿਉਂਕਿ ਅਸੀਂ ਉਹਨਾਂ ਦੀ ਟੀਮ 'ਚ ਬਾਬਾ ਜੀ, ਮੈਂ, ਅਸੀਂ ਕੰਮ ਕਰਦੇ ਰਹੇ ਹਾਂ। ਉਹਨਾਂ ਦੇ ਨਾਲ ਪ੍ਰੋਫੈਸਰ ਮੋਹਨ ਸਿੰਘ ਮੇਲੇ 'ਚ ਬਹੁਤ ਦੇਰ ਕੰਮ ਕੀਤਾ ਤੇ ਉਹਨਾਂ ਨੇ ਸ਼ੁਰੂਆਤ ਕਰਾਇਆ ਸੀ ਸਾਡੇ ਤੋਂ ਵੀ ਯਾਰ ਮੁੰਡਿਆਂ ਦੀ Lohri ਤਾਂ ਹਰੇਕ ਹੀ ਮਨਾਉਂਦਾ, ਤੁਸੀਂ ਕੁੜੀਆਂ ਦੀ Lohri ਮਨਾਉਣੀ ਸ਼ੁਰੂ ਕਰੋ। ਕਿਉਂਕਿ ਇੱਕ ਸਮਾਂ ਸੀ ਜਦੋਂ ਬੇਟੀਆਂ ਨੂੰ ਕੁੱਖਾਂ 'ਚ ਹੀ ਮਾਰ ਦਿੱਤਾ ਜਾਂਦਾ ਸੀ। ਜਦੋਂ ਟੈਸਟ ਹੁੰਦੇ ਸੀਗੇ, ਪਤਾ ਲੱਗਦਾ ਸੀ ਬੇਟੀ ਦਾ ਹੋ ਰਿਹਾ ਤਾਂ ਉਹਨਾਂ ਨੇ ਕਹਿਣਾ ਨਹੀਂ ਜੀ ਇਹਨੂੰ ਖਤਮ ਕਰ ਦਿਓ। ਲੇਕਿਨ ਇਹ ਕਿਤੇ ਨਾ ਕਿਤੇ ਕੁਰੀਤੀਆਂ ਸਮਾਜ ਦੇ ਵਿੱਚੋਂ ਹੌਲੀ ਹੌਲੀ ਇਸ ਮੇਲਿਆਂ ਰਾਹੀਂ ਜਾਗਰਤੀ ਲਿਆਉਣ ਦੀ ਛੋਟਾ ਜਿਹਾ ਉਪਰਾਲਾ ਕੀਤਾ ਸੀ ਬਈ ਨਹੀਂ ਬਈ ਇਹ ਬੇਟੀਆਂ ਕਿਸੇ ਫੀਲਡ 'ਚ ਘੱਟ ਨਹੀਂ ਆ। ਸੋ ਇਸ ਵਾਰੀ ਇੱਕ ਸੌ ਪੱਚੀ ਬੇਟੀਆਂ ਨੂੰ ਜਿਹੜਾ ਵਾ ਸਨਮਾਨ ਕੀਤਾ ਜਾ ਰਿਹਾ ਇਸ ਮੇਲੇ 'ਚ, ਨਵ ਜਨਮੀਆਂ ਬੇਟੀਆਂ ਨੂੰ। ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਰਿਆਂ ਨੂੰ ਅਪੀਲ ਬੇਨਤੀ ਕਰਦਾ ਵੀ ਤੁਸੀਂ ਕਿਰਪਾ ਕਰਕੇ ਗਿਆਰਾਂ ਤਰੀਕ ਨੂੰ ਜ਼ਰੂਰ Guru Nanak Dev Bhawan 'ਚ ਪਹੁੰਚੋ ਤੇ ਮੇਲੇ ਦੇ ਜਿਹੜੇ ਆਨੰਦ ਮਾਣੋ। Thank you.
So chairman ਅੰਤਰਰਾਸ਼ਟਰੀ ਫਾਊਂਡੇਸ਼ਨ Ludhiana ਦੀ ਇੱਕ ਪਹਿਚਾਨ, ਇੱਕ ਨਾਮ ਕੇ ਕੇ ਬਾਵਾ, ਕ੍ਰਿਸ਼ਨ ਕੁਮਾਰ ਬਾਵਾ। ਬਾਵਾ ਸਾਹਿਬ, ਗਿਆਰਾਂ January ਨੂੰ ਗੁਰੂ ਨਾਨਕ ਭਵਨ ਵਿੱਚ ਧੀਆਂ ਨੂੰ ਕਿਵੇਂ ਮਾਣ ਸਤਿਕਾਰ ਦਿੱਤਾ ਜਾ ਰਿਹਾ?
ਗੱਲ ਇਹ ਹੈ, ਬੇਟੀਆਂ ਸਾਡੀਆਂ ਬੇਟੀਆਂ ਨੇ, ਪੰਜਾਬ ਦੀਆਂ ਬੇਟੀਆਂ ਨੇ।
ਗੱਲ ਹੈ, ਜੋ ਬੱਚਾ ਇਸ ਦੁਨੀਆ ਤੇ ਜਨਮ ਲਿਆ ਉਸ ਨੂੰ ਜੀ ਆਇਆਂ ਕਹਿਣਾ, ਖੁਸ਼ਾਮਦੀਨ ਕਹਿਣਾ, welcome ਕਹਿਣਾ, ਇਹੀ Lohri ਹੈ। ਉੱਥੇ ਲੜਕੀ ਅਤੇ ਲੜਕੇ 'ਚ ਜਿਹੜਾ ਸਾਡੇ ਪੁਰਾਤਨ ਸਮੇਂ ਦੇ ਵਿੱਚ ਭੇਦਭਾਵ ਪਾਇਆ ਜਾਂਦਾ ਸੀ, ਉਹ ਭੇਦਭਾਵ ਨੂੰ ਖਤਮ ਕਰਨ ਦਾ ਸੁਨੇਹਾ ਦਿੰਦਾ ਮਾਲਵਾ ਸੱਭਿਆਚਾਰਕ ਮੰਚ ਦਾ ਧੀਆਂ ਦਾ Lohri ਮੇਲਾ। ਅਸੀਂ ਉਹ ਬੇਟੀਆਂ ਸਵਾ ਸੌ ਪਰਿਵਾਰਾਂ ਨੂੰ ਲਿਸਟਾਂ ਬਣਾ ਰਹੇ ਨੇ, ਅਸੀਂ ਉਹ ਬੇਟੀਆਂ ਨੂੰ ਸ਼ਗਨ ਵੀ ਦੇਵਾਂਗੇ, ਉਹਨਾਂ ਨੂੰ ਸੂਟ ਵੀ ਦੇਵਾਂਗੇ, ਉਹਨਾਂ ਨੂੰ ਮਠਿਆਈ ਵੀ ਦੇਵਾਂਗੇ, ਮਾਤਾ ਨੂੰ ਸ਼ਾਲ ਵੀ ਦੇਵਾਂਗੇ, ਮੈਡਲ ਵੀ ਪਾਵਾਂਗੇ। ਇਹ ਸਾਰਾ ਕੁਝ ਕਰਨਗੇ ਸਾਡੇ ਸਿੰਮੀ ਜੀ, ਸਾਡੇ ਪ੍ਰਧਾਨ ਜੀ, ਸਾਰੇ ਰਲ ਮਿਲ ਕੇ ਅਸੀਂ ਇਹ ਦਿਨ ਮਨਾਵਾਂਗੇ।
ਧੀਆਂ ਦੀ Lohri ਮਨਾਈਏ, ਮੁੰਡੇ ਕੁੜੀ ਦਾ ਫਰਕ ਮਿਟਾਈਏ, ਕੀ ਇਹ ਸਮੇਂ ਦੀ ਮੰਗ ਹੈ, ਨੀਡ ਆਫ the hour ਹੈ ਕਿ ਜੋ ਅਜਿਹੇ ਉਪਰਾਲੇ ਹੁਣ ਹੋਣ ਜਾ ਰਹੇ?
ਹਾਂਜੀ ਸਰ, ਬਿਲਕੁਲ, ਇਹ ਸਮੇਂ ਦੀ ਮੰਗ ਵੀ ਆ, ਸਮਾਜ ਦੇ ਵਿੱਚ ਵੀ ਹੈ, ਕਿਉਂਕਿ ਜੋ ਧੀਆਂ ਨਾਲ ਪਹਿਲਾਂ ਭਰੂਣ ਹੱਤਿਆ ਵਗੈਰਾ, ਧੀਆਂ ਨੂੰ ਚੰਗਾ ਨਹੀਂ ਸਮਝਣਾ, ਬਾਬਾ ਸਾਹਿਬ ਨੇ Lohri ਦੀ ਉਹ ਧੀਆਂ ਦੀ ਬਰਵੀਤ ਪਾ ਕੇ ਬਹੁਤ ਧੀਆਂ ਨੂੰ ਸਟਰੋਂਗ ਸੈਲਫ ਡਿਫੈਂਸ ਕੀਤਾ ਗਾ। ਅਸੀਂ ਸਾਰਿਆਂ ਦਾ, ਲੇਡੀ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। Thank you ਜੀ।
ਮਨ ਦੇ ਭਾਵ ਸਾਂਝੇ ਕਰੋ ਜੀ।
ਸਰ, ਬਹੁਤ ਅੱਛਾ ਲੱਗ ਰਿਹਾ ਇਸ ਮੰਚ ਤੋਂ। ਮੈਂ ਪਿਛਲੇ ਸਾਲ ਜੁੜੀ ਸੀ, ਧੀਆਂ ਦਾ Lohri ਮੇਲਾ, ਇਹਦੇ ਨਾਲ ਮੈਂ ਪਿਛਲੇ ਸਾਲ ਜੁੜੀ ਸੀ ਔਰ ਬੜਾ ਅੱਛਾ ਲੱਗਿਆ ਕਿ ਜਿਵੇਂ ਲੜਕੀਆਂ ਨੂੰ ਸਮ- ਅ, ਜਿਹੜੀ ਸਨਮਾਨ ਦੀ ਕਮੀ ਸੀ, ਅੱਜ ਤੱਕ ਅਸੀਂ ਦੇਖਿਆ ਸੁਣਿਆ ਸੀ ਕਿ ਇਨਇਕੁਐਲਿਟੀ ਬੜੀ ਫੇਸ ਕਰਦੀਆਂ ਰਹੀਆਂ ਲੜਕੀਆਂ, ਉਹ ਇਹ ਚੀਜ਼ ਦੇਖਿਆ ਕਿ ਇਹਨਾਂ ਨੇ ਦੂਰ ਕਰਨ ਵਾਸਤੇ, ਇਹ ਮੰਚ ਦੂਰ ਕਰਨ ਵਾਸਤੇ ਬਹੁਤ ਕੁਝ ਸਹਾਇਕ ਹੈ ਔਰ ਲੜਕੀਆਂ ਦਾ ਸਨਮਾਨ ਬਰਕਰਾਰ ਰਵੇ, ਇਸ ਵਾਸਤੇ ਇਹ Lohri ਮੇਲਾ ਅਸੀਂ ਮਨਾਉਣ ਜਾ ਰਹੇ ਹਾਂ। ਖੂਬ ਸਾਰੀ ਪਲੈਨਿੰਗ ਕੀਤੀਆਂ ਜਾ ਰਹੀਆਂ ਨੇ। ਮਦਰ ਔਰ ਲ- ਬੱਚੀ ਨੂੰ ਅਸੀਂ ਜਿਹੜਾ ਸਨਮਾਨ ਦੇਣਾ, ਗਿਫਟਸ ਦੇਣੇ ਨੇ, ਮਿਠਾਈਆਂ ਦੇਣੀਆਂ ਨੇ ਔਰ ਸ਼ੋਲਾਂ ਦੇਣੀਆਂ ਨੇ ਔਰ ਉਹਨਾਂ ਨੂੰ ਉਸ ਮੰਚ 'ਤੇ ਆ ਕੇ ਇੱਕ ਗੌਰਵ ਮਹਿਸੂਸ ਹੋਏ ਕਿ ਸਾਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ ਔਰ ਇਹ ਵਾਲਾ ਚੀਜ਼ ਅੱਗੇ ਤੱਕ ਬਰਕਰਾਰ ਰਹੇ।
ਸੋ ਕਿਤੇ ਨਾ ਕਿਤੇ ਤੁਸੀਂ ਦੇਖਿਆ ਕਿ ਗਿਆਰਾਂ January ਨੂੰ Guru Nanak Bhawan ਵਿਖੇ ਇੱਕ ਬੜਾ ਹੀ ਸੁੰਦਰ, ਬੜਾ ਹੀ ਵਧੀਆ ਉਪਰਾਲਾ ਹੋਣ ਜਾ ਰਿਹਾ ਹੈ, ਕਿਉਂਕਿ ਗੱਲ ਫਿਰ ਉਹੀ ਹੈ ਕਿ Lohri ਮਨਾਉਣਾ ਤਾਂ ਸਭ ਨੂੰ ਆਉਂਦਾ ਹੈ, ਪਰ ਧੀਆਂ ਦੀ Lohri ਮਨਾਉਣਾ ਇਹ ਜੋ ਇੱਕ ਚੰਗਾ ਉਪਰਾਲਾ, ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ, ਕਿਉਂਕਿ ਹੁਣ ਸਮੇਂ ਦੀ ਮੰਗ ਹੈ ਕਿ ਲੜਕੇ ਲੜਕੀ ਦਾ ਜਿਹੜਾ ਫਰਕ ਹੈ ਉਹ ਮਿਟਾਇਆ ਜਾਵੇ ਤੇ ਅਜਿਹੀਆਂ ਧੀਆਂ ਦੀ Lohri ਮਨਾ ਕੇ ਧੀਆਂ ਨੂੰ ਬਣਦਾ ਹੋਇਆ ਉਹਨਾਂ ਦਾ ਮਾਣ ਸਨਮਾਨ ਫਿਰ ਦੁਬਾਰਾ ਬਰਕਰਾਰ ਰੱਖਿਆ ਜਾਵੇ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live news.